ਸੋ ਮੇਰਾ ਨਾਮ ਦਾਨਿਸ਼ ਪੌਲ ਮਟੂ ਹੈ, ਮੈਂ ਬੀਐਸਸੀ ਥਰਡ ਈਅਰ 'ਚ ਹਾਂ ਤੇ ਮੈਂ ਮੇਰਾ ਕਾਲਜ ਸਾਲਵੇਸ਼ਨ ਆਰਮੀ ਮੈਕਰੋਬਰਟ। ਤੇ ਅੱਜ ਆਪਾਂ ਇੱਥੇ ਫੂਡ ਫੈਸਟ ਆਰਗੇਨਾਈਜ਼ ਕੀਤਾ ਤੇ ਇਹਦਾ ਮੇਨ ਮਕਸਦ ਇਹ ਸੀ ਕਿ ਆਪਾਂ ਅਵੇਅਰਨੈਸ ਪ੍ਰੋਵਾਈਡ ਕੀਤੀ ਲੋਕਾਂ ਨੂੰ, ਤਾਂ ਕਿ ਲੋਕ ਇਹ ਜਾਣਨ ਕਿ food is all about love ਤੇ ਪਿਆਰ ਦੇ ਨਾਲ ਸਭ ਖਾਣ ਮਿਲਣ, ਕਿਉਂਕਿ ਅੱਜ ਕੱਲ ਸਾਡਾ ਕਲਚਰ ਇਹ ਹੋ ਗਿਆ ਕਿ ਅਸੀਂ ਫੂਡ ਇਕੱਠੇ ਖਾ ਹੀ ਨਹੀਂ ਰਹੇ, ਘਰ ਸਾਰੇ ਆਪਸ 'ਚ ਲੱਗੇ ਅਲੱਗ-ਅਲੱਗ ਰਹਿੰਦੇ ਨੇ। ਸੋ ਵੀ ਆਰ ਅਵੇਅਰਿੰਗ ਕਿ ਫੂਡ ਕਿੱਦਾਂ ਸਾਰੇ ਇਕੱਠੇ ਹੋ ਕੇ ਖਾਣ। ਐਂਡ ਇਹ ਜੋ ਵੀ ਆਪਾਂ ਅੱਜ ਫੰਡ ਕਲੈਕਟ ਹੋਇਆ, ਇਹ ਸਾਰਾ ਚੈਰਿਟੀ ਲਈ ਆਪਾਂ ਦਾਨ ਕਰਾਂਗੇ। So spread love and Merry Christmas.
ਮੇਰਾ ਨਾਮ ਜੋਇਲ ਹੀਰਾ ਹੈ ਤੇ ਮੈਂ ਬੀਐਸਸੀ ਥਰਡ ਈਅਰ ਦੇ ਵਿੱਚ ਇੱਥੇ ਪੜ੍ਹ ਰਿਹਾ ਹਾਂ ਤੇ ਮੈਕ ਰੋਬਰਟ ਮਿਸ਼ਨ ਹਸਪੀਟਲ ਦੇ ਵਿੱਚ ਕਰ ਰਿਹਾ ਮੈਂ ਬੀਐਸਸੀ ਥਰਡ ਈਅਰ।
ਇਹ ਸਟਾਲ ਕਿਉਂ ਲਗਾਇਆ ਗਿਆ?
ਆਹ ਸਟਾਲ ਮੈਂ ਇਸ ਲਈ ਲਗਾਇਆ ਤਾਂ ਕਿ ਆਪਾਂ ਪ੍ਰਮੋਸ਼ਨ ਕਰ ਸਕੀਏ ਕਿ ਲੋਕੀ ਕਾਫੀ ਜ਼ਿਆਦਾ ਫੂਡ ਆਰਡਰ ਕਰਦੇ ਨੇ ਤੇ ਆਪਾਂ ਅ, ਅਸੀਂ ਆਹ ਦੱਸਣਾ ਚਾਹ ਰਹੇ ਹਾਂ ਕਿ ਲੋਕੀ ਘਰੇ ਵੀ ਖਾਣਾ ਬਣਾਉਣ ਤੇ ਜ਼ਿਆਦਾ ਤੋਂ ਜ਼ਿਆਦਾ ਘਰੇ ਬਹਿ ਕੇ ਖਾਣ, ਆਰਡਰ ਨਾ ਕਰਨ ਘਰੇ ਖਾਣਾ। ਤੁਹਾਨੂੰ ਆਹ ਮੈਸੇਜ ਦੇਣਾ ਚਾਹਾਂਗੇ ਕਿ ਆਹ ਹੈਲਦੀ ਐਡਿਕਸ਼ਨ ਹੈ, ਤੁਸੀਂ ਖਾਣਾ ਖਾਓ, ਘਰੇ ਬਣਾਓ, ਹੈਲਦੀ ਪ੍ਰੋਟੀਨ ਕਾਰਬਸ ਖਾਓ, ਤੁਸੀਂ ਨਸ਼ਿਆਂ 'ਚ ਨਾ ਪਾਓ। ਆਹ ਸਭ ਅਵੋਇਡ ਕਰਕੇ ਤੁਸੀਂ ਉਹ ਚੂਜ਼ ਕਰ ਰਹੇ ਹੋ, ਤੁਸੀਂ ਉਹ ਸਭ ਅਵੋਇਡ ਕਰਕੇ ਆਹ ਚੂਜ਼ ਕਰੋ।
Uh, my name is Shuprit Kaur. We all are from B S c, B S c Nursing semester first, and we have arranged this food festival on the occasion of Christmas. It is also it is celebrated every year in our hospital and college. Uh, we enjoy we enjoy presenting presenting our uh, delicious dishes to everyone, and they literally enjoy whatever students prepare by their hands. Thank you.
Sir, ਮੇਰਾ ਨਾਮ ਦੀਪਕ ਮੱਟੂ ਆ ਔਰ ਮੈਂ ਜੀਐਨਐਮ ਥਰਡ ਈਅਰ ਦਾ ਵਿਦਿਆਰਥੀ ਆ ਤੇ ਅੱਜ ਕ੍ਰਿਸਮਸ ਦਾ ਸੈਲੀਬ੍ਰੇਟ ਦੇ ਵਿੱਚ ਜਿਹੜਾ ਅੱਜ ਆਪਾਂ ਅਹ, ਜਿਹੜਾ ਬਾਈ ਤਰੀਕ ਨੂੰ ਸਾਡਾ ਫੂਡ ਫੈਸਟ ਹੈਗਾ ਜੀ, ਉਹਦੇ ਰਿਲੇਟਡ ਆਪਾਂ ਸਟਾਲ ਲਾਇਆ ਵਾ। ਤੁਹਾਡਾ ਸਟਾਲ ਹੈਗਾ ਜੀ ਤੇ ਸਮੋਕਿੰਗ ਬਿਸਕੁਟ, ਤੇ ਉਹਦੇ ਵਿੱਚ ਮੇਰੇ ਪਾਰਟਨਰ ਕੇਸ਼ਵ ਵਰਮਾ ਜੀ ਯੂਥ ਪ੍ਰੈਜ਼ੀਡੈਂਟ ਤੇ ਮਨੀਸ਼ ਜੀ ਜੀਐਨਐਮ ਫਸਟ ਈਅਰ ਤੇ ਮਮਨ ਜੀ, ਰਾਹੁਲ ਮਮਨ ਜੀਐਨਐਮ ਫਸਟ ਈਅਰ ਤੇ ਕੈਵਨ ਜੀਐਨਐਮ ਥਰਡ ਈਅਰ ਤੇ ਆਹ ਸਾਡੇ ਸਾਡੇ purpose sir enjoy Only enjoyment.
Enjoyment.
ਮੈਂ ਅੱਜ ਅਸੀਂ ਇੱਕ ਨਿਊ ਚੀਜ਼ ਐਡ ਕੀਤੀ ਹੈ ਜਿਹੜੀ ਮਤਲਬ ਹਾਲੇ ਤੱਕ ਨਹੀਂ ਚੱਲੀ, nitrogen biscuit. Nitrogen nitrogen water ਨਾਲ ਇਹ ਬਿਸਕਿਟ ਬਣਾਏ ਜਾਂਦੇ ਆ ਤੇ ਇਹ ਕਾਫੀ ਪਪੂਲਰ ਵੀ ਚੱਲ ਰਿਹਾ ਅੱਜ ਕੱਲ੍ਹ ਦੇ। ਇਹ ਸਮੋਕ ਕਰਦੇ ਆ ਤੇ ਇਹ ਸਟਾਲ ਆਪਾਂ ਵੈਸੇ ਇੱਕ ਇੰਜੋਇਮੈਂਟ ਵਾਸਤੇ ਲਾਇਆ ਵਾ। ਅੱਜ ਕੱਲ੍ਹ ਸੋਸ਼ਲ ਮੀਡੀਆ ਚੱਲਦਾ, ਉੱਤੇ ਵੀਡੀਓਜ਼ ਬਣਾਉਣ ਵਾਸਤੇ ਜਾਂ ਇੱਦਾਂ ਦੀਆਂ ਚੀਜ਼ਾਂ ਵਾਸਤੇ ਇਹ ਸਟਾਲ ਆਪਾਂ ਆਪਰੇਟ ਕੀਤਾ। ਕਹਾਂਗੇ ਕਿ ਤੁਸੀਂ ਨਵੀਂ ਤੋਂ ਨਵੀਂ ਚੀਜ਼ ਟਰਾਈ ਕਰੀਏ, ਹਰ ਇੱਕ ਚੀਜ਼ ਦਾ ਪਤਾ ਹੋਣਾ ਚਾਹੀਦਾ ਵਾ, ਹਰ ਇੱਕ ਚੀਜ਼ ਦਾ ਪਤਾ ਹੋਣਾ ਚਾਹੀਦਾ ਵਾ ਤੇ ਕੀ ਚੀਜ਼ ਕੈਸੀ ਆ ਤੇ ਕੀ ਕਿੱਦਾਂ ਮਿਲਦਾ ਵਾ।